ਸੰਗਤ ਜੀ, ਆਪਾਂ ਰਹਿਰਾਸ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੀ ਕੀ ਵੱਖਰਾ ਵੱਖਰਾ। ਪਾਤਸ਼ਾਹੀ ਦਸਵੀਂ, ਦਸਵੀਂ ਪੜ੍ਹਨਾ ਹੈ ਵਾਵੇ ਉੱਤੇ ਬਿੰਦੀ ਲਾ ਕੇ ਦਸਵੀਂ। ਚੌਪਈ, ਕਈ ਸੰਗਤਾਂ ਨੂੰ ਚਪਈ ਪੜ੍ਹ ਜਾਂਦੀਆਂ, ਚਪਈ। ਇਹ ਚਪਈ ਨਹੀਂ ਹੈ, ਇਹ ਚੌਪਈ। ਇੱਥੇ ਲੱਗਾ ਕਨੌੜਾ, ਕਨੌੜੇ ਦੀ ਆਵਾਜ਼ ਕੱਢਣੀ ਹੈ, ਚੌਪਈ। ਪੁੰਨ ਰਾਸ਼ਿਸ਼, ਰਾਸ਼ਿਸ਼ ਪੜ੍ਹਨਾ ਹੈ, ਸ਼ਸ਼ਾ ਤੇ ਸੱਸਾ ਦੋਨੇ ਉਚਾਰਨ ਕਰਨੇ ਨੇ। ਪੁੰਨ ਰਾਸ਼ਿਸ਼ ਕਾ ਕਾਟਾ ਸੀਸਾ, ਸੀਸਾ ਸੱਸੇ ਦੀ ਆਵਾਜ਼ ਉਚਾਰਨ ਹੋਵੇ। ਸ੍ਰੀ ਅਸਕੇਤ ਜਗਤ ਕੇ ਈਸਾ, ਪੁਹਪਨ ਬ੍ਰਿਸ਼ਟ ਗਗਨ ਤੇ ਭਈ, ਇੱਥੇ ਬਿੰਦੀ ਲੱਗੀ ਧਿਆਨ ਰੱਖਣਾ, ਤੇ ਭਈ ਸਭ ਹਿਨ ਆਨ ਵਧਾਈ ਦਈ। ਧੰਨ ਧੰਨ ਲੋਗਣ ਕੇ ਰਾਜਾ, ਧੰਨ ਇੱਥੇ ਜਿਹੜਾ ਜਈਆ ਲੱਗਾ ਦਾ ਇਸ ਦਾ ਉਚਾਰਨ ਹੋਵੇਗਾ ਨੰਨੇ ਨੂੰ ਸਿਹਾਰੀ ਸੂਖਮ ਜੀ ਪਾ ਕੇ ਤੇ ਅੱਗੇ ਜਿਹੜਾ ਜਈਆ ਨੇ ਐੜਾ ਮੁਕਤਾ ਬਣ ਜਾਣਾ। ਧੰਨਿਆ ਧੰਨਿਆ ਨਹੀਂ ਪੜ੍ਹਨਾ, ਜੇ ਧੰਨਿਆ ਧੰਨਿਆ ਪੜ੍ਹਦੇ ਆ ਤੇ ਇੱਥੇ ਐੜੇ ਨੂੰ ਕੰਨਾ ਲੱਗਦਾ ਹੈ, ਐੜਾ ਮੁਕਤਾ ਹੈ, ਜਿਹੜਾ ਜਈਆ ਨੇ ਐੜਾ ਬਣ ਜਾਣਾ ਹੈ। ਧੰਨ ਧੰਨ ਲੋਗਣ ਕੇ ਰਾਜਾ, ਦੁਸ਼ਟਨ ਦਾਹ ਗਰੀਬ ਨਿਵਾਜਾ, ਅਖਲ ਭਵਨ ਕੇ ਸਿਰਜਣਹਾਰੇ। ਇਹਨੂੰ ਅਖਲ ਨਹੀਂ ਪੜ੍ਹਨਾ, ਅਖਲ ਪੜ੍ਹਨਾ, ਅਖਲ। ਅਖਲ ਭਵਨ ਕੇ ਸਿਰਜਣਹਾਰੇ, ਦਾਸ ਜਾਣ ਮੋਹਿ ਲੇਹੁ ਉਬਾਰੇ। ਕਬਿਓ ਬਾਚ ਬੇਨਤੀ ਚੌਪਈ, ਕਬਿਓ ਪੜ੍ਹਨਾ। ਚੌਪਈ ਸਾਹਿਬ ਦੀ ਆਪਾਂ ਸੰਥਿਆ ਪਹਿਲਾਂ ਕਰ ਚੁੱਕੇ ਹਾਂ।
ਹਾਂਜੀ।
ਨਿਤਨੇਮ ਦੀ ਬਾਣੀ ਹੈ, ਜਦੋਂ ਪੰਜ ਬਾਣੀ ਆਪਾਂ ਸੰਥਿਆ ਕੀਤੀ ਸੀ, ਸਾਰੇ ਚੌਪਈ ਸਾਹਿਬ ਦੀ ਸੰਥਿਆ ਆਪਾਂ ਕੀਤੀ ਹੋਈ ਸੀ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਰਹੈ ਦਲਾਵਾਂ ਨੂੰ ਧਿਆਨ ਰੱਖਣਾ, ਆਪਣਾ ਜਾਣ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਿੱਖ ਹਾਂ, ਖੱਖੇ ਸਿਹਾਰੀ ਐੜਾ ਮੁਕਤਾ, ਸਿੱਖ ਸਭੈ ਕਰਤਾਰਾ।
ਸਿੱਖ।
ਮੋ ਰੱਛਾ ਨਿਜ ਕਰ ਦੈ ਕਰੀਐ, ਕਰੀਐ। ਇਸ ਦਾ ਆਪਾਂ ਉਚਾਰਨ ਚੰਗੀ ਤਰ੍ਹਾਂ ਸਮਝਾਇਆ ਸੀ ਜਦੋਂ ਚੌਪਈ ਸਾਹਿਬ ਦੀ ਆਪਾਂ ਸੰਥਿਆ ਕਰਵਾਈ ਸੀ ਕਿ ਕਰੀਐ ਬੋਲਣਾ, ਯਈਆ ਐੜੇ ਦਲਾਵਾਂ ਬਣ ਜਾਣੀ ਹੈ।
ਹਾਂਜੀ।
ਤੇ ਜੇ ਰਾਰੇ ਨੂੰ ਸਿਹਾਰੀ ਆ, ਰਾਰੇ ਨੂੰ ਬਿਹਾਰੀ ਬਣ ਜਾਣੀ ਹੈ। ਕਰੀਐ ਸਭ ਬੈਰਨ ਕਉ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੋ, ਚਾਹੋ ਕਨੋੜਾ ਲੱਗਾ, ਬਿੰਦੀ ਲੱਗੀ, ਧਿਆਨ ਰੱਖਣਾ। ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਉਬਰੀਐ ਪੜਨਾ। ਮਰਨ ਕਾਲ ਕਾ ਤਰਾਸ ਨਿਵਰੀਐ। ਕਈ ਸੰਗਤਾਂ ਪੜ੍ਹਦੀ ਹੈ ਨਿਵਰਿਐ, ਨਿਵਰਿਐ ਪੜ੍ਹਦੀ, ਪਰ ਜਈਏ ਤੋਂ ਪਹਿਲਾਂ ਜਿਹੜੇ ਅੱਖਰ ਤੇ ਸਿਹਾਰੀ ਆ ਜਾਵੇ ਉਹ ਬਿਹਾਰੀ ਬਣਨੀ ਹੈ। ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੁਜ ਜੂ ਕਰੀਓ ਰੱਛਾ, ਕਰੀਓ। ਰਾਖ ਲੇਹੋ ਮੋਹਿ, ਮੋਹਿ ਤੇ ਵਿਸਰਾਮ ਹੈ। ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ, ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵਜੂ ਅਵਤਰਾ। ਸਿਵਜੂ ਸੱਸੇ ਦੀ ਆਵਾਜ਼ ਉਚਾਰਨ ਹੋਵੇ, ਸਿਵਜੂ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਦਲੰਕੜ ਲੱਗੀਆਂ, ਧਿਆਨ ਰੱਖਣਾ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਣਾਇਓ, ਬਣਾਇਓ ਪੜਨਾ।
ਬਣਾਇਓ।
ਹਾਂ। ਦੇਵ ਦੈਤ ਜਛਣ, ਕਸ ਕੇ ਜਛਣ ਉਪਜਾਇਓ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਸਮਝਿਓ ਨਹੀਂ ਪੜਨਾ, ਇਹ ਜਿਹੜੇ ਝੱਜੇ ਨੂੰ ਆ ਸਿਹਾਰੀ ਲੱਗੀ ਬਿਹਾਰੀ ਬਣਨੀ। ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਨ ਆਪ ਸਵਾਰੀ। ਸੇਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਚੀਟੀ ਤੇ ਕੁੰਚਰ ਅਸਥੂਲਾ, ਇਹਨੂੰ ਚੀਂਟੀ ਨਹੀਂ ਪੜਨਾ, ਚੀਟੀ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਪਛਾਨੇ ਨਹੀਂ ਪੜਨਾ, ਪਛਾਨੈ। ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਸਮਝ ਲੱਗੀ ਨਾ?
ਹਾਂਜੀ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ, ਇਕੱਠਾ ਪੜਨਾ ਨਿਰਬਿਕਾਰ।
ਨਿਰਲੰਭ ਆਦ ਅਨੀਲ ਅਨਾਦ ਅਸੰਭ, ਤਾ ਕਾ ਮੂੜ ਮੂੜ। ਇੱਥੇ ਜਿਹੜਾ ਰਾੜੇ ਥੱਲੇ ਹਾਹਾ ਲੱਗਾ ਹੈ।
ਹਾਂਜੀ।
ਤੇ ਇਸ ਨੂੰ ਭਾਰਾ ਉਚਾਰਨ ਕਰਨਾ ਹੈ। ਮੂੜ।
ਮੂੜ।
ਹਾਂ। ਉਚਾਰਤ ਭੇਦਾ, ਜਾ ਕੋ ਭੇਵ ਨਾ ਪਾਵਤ ਬੇਦਾ। ਕਿਉਂਕਿ ਇਸ ਦਾ ਆਪਾਂ ਉਚਾਰਨ ਨਿਤਨੇਮ ਜੋ 24 ਸੰਥਿਆ ਕੀਤੀ ਸੀ ਨਾ, ਸਾਰਾ ਉਚਾਰਨ ਸਹੀ ਦੱਸਿਆ ਸੀ ਆਪਾਂ।
ਹਾਂਜੀ।
ਕਿ ਕਿਵੇਂ ਦੁਲਾਵਾਂ ਲਾਉਣੀ ਹੈ, ਕਿਵੇਂ ਅੱਖਰ ਨੂੰ ਪੋਲਾ ਬੋਲਣਾ, ਕਿਵੇਂ ਭਾਰਾ ਬੋਲਣਾ ਹੈ, ਕਿਹੜੇ ਸ਼ਬਦ ਨੂੰ ਕਿਵੇਂ ਬੋਲਣਾ ਹੈ, ਸਾਰਾ ਦੱਸਿਆ ਹੋਇਆ ਸੀ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ, ਫਿਰ ਭਾਰਾ, ਮੂੜ ਕਛ ਭੇਦ ਨਾ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭੇਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ, ਭਇਓ ਭੱਬਾ ਈੜੀ ਸਿਹਾਰੀ ਊੜੇ ਹੋੜਾ, ਭਇਓ। ਰਾਵ ਕਹੀ ਭੂਪਾ, ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਬਹੁਰ ਰਾਰੇ ਨੂੰ ਪੂਰਾ ਬੋਲਣਾ, ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਵੈ ਬੈਠਾ ਹੋਵੈ, ਇੱਥੇ ਹਾਹੇ ਥੱਲੇ ਅੱਧਾ ਵਾਵਾ ਲੱਗਾ ਤੇ ਇਸ ਦਾ ਉਚਾਰਨ ਹੋਵੇਗਾ ਹਾਹੇ ਔਂਕੜ ਐੜੇ ਦੇ ਲਾਵਾ ਹੋਵੈ।
ਹੋਵੈ।
ਹਾਂ, ਬੈਠਾ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ, ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜੁਗਾਦ, ਜੁਗਾਦ ਅਧਕ ਲਾ ਕੇ ਜੁਗਾਦ, ਸਰੂਪ ਸੁਯੰ ਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ, ਕੱਸ ਕੇ ਬੋਲਣਾ, ਸਿੱਖ ਉਬਾਰ ਅਸਿੱਖ ਸੰਘਰੋ। ਸੰਘਰੋ ਨਹੀਂ ਪੜ੍ਹਨਾ, ਸੰਘਰੋ।
ਸੰਘਰੋ।
ਹਾਂ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਸੋ ਸੰਗਤ ਜੀ, ਆਪਣੀ ਇੱਥੇ ਤੱਕ ਸੰਥਿਆ ਰਹਿਰਾਸ ਦੀ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।